ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਕੁਦਰਤੀ ਸੋਮੇ ਬਚਾਉਣ, ਕੀਟਨਾਸ਼ਕ ਖਾਦਾਂ ਦੀ ਰੋਕਥਾਮ ਕਰਨ ਅਤੇ ਸਾਉਣੀ ਦੀਆਂ ਫਸਲਾਂ ਸੰਬੰਧੀ ਤਕਨੀਕੀ ਜਾਣਕਾਰੀ ਦੇਣ ਦੇ ਸੰਕਲਪ ਅਧੀਨ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਤੇ ਖੇਤੀ ਪ੍ਰਦਰਸ਼ਨੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਭਰ ਤੋਂ ਆਏ ਕਿਸਾਨਾਂ ਨੇ ਸ਼ਮੂਲੀਅਤ ਕੀਤੀ ਤੇ ਸਾਉਣੀ ਦੀਆਂ ਫਸਲਾਂ ਸੰਬੰਧੀ ਤਕਨੀਕੀ ਜਾਣਕਾਰੀ ਹਾਸਲ ਕੀਤੀ। ਮੁੱਖ ਮਹਿਮਾਨ ਵਜੋਂ ਪੁੱਜੇ ਡਾਕਟਰ ਜਸਪਾਲ ਸਿੰਘ, ਖੇਤੀਬਾੜੀ ਅਫਸਰ ਪੰਜਾਬ ਤੇ ਹਲਕਾ ਵਿਧਾਇਕ ਸਰਬਜੀਤ ਕੌਰ ਮਾਣੂੰਕੇ ਨੇ ਕਿਸਾਨਾਂ ਨੂੰ ਸਿੱਖਿਅਤ ਕਰਦਿਆਂ ਜ਼ਹਿਰੀਲੀਆਂ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਘੱਟ ਕਰਨ, ਪਰਾਲੀ ਨਾ ਸਾੜਨ ਤੇ ਮਿੱਟੀ, ਹਵਾ ਤੇ ਪਾਣੀ ਬਚਾਉਣ ਦਾ ਸੱਦਾ ਦਿੱਤਾ।
ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਤੇ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇੱਕ ਕਿਸਾਨ ਮੇਲਾ ਲੱਗਿਆ, ਜਿਹੜਾ ਪਹਿਲਾਂ ਵੀ ਲੱਗਿਆ ਸੀ ਇੱਥੇ, ਦੂਜੀ ਵਾਰੀ ਲੱਗਿਆ। ਵੈਸੇ ਤਾਂ ਸਾਰੇ ਪੰਜਾਬ 'ਚ ਸਮੇਂ-ਸਮੇਂ ਤੋਂ ਲੱਗਦੇ ਆ, ਪਰ ਜਗਰਾਉਂ 'ਚ ਦੂਜੀ ਵਾਰ, ਮੇਰੀ ਸਰਕਾਰ 'ਚ ਦੂਜੀ ਵਾਰ ਲੱਗਿਆ। ਇਹਦੇ ਵਿੱਚ ਸਭ ਤੋਂ ਵਧੀਆ ਲੱਗ ਰਿਹਾ, ਕਿਸਾਨਾਂ ਨੂੰ ਸੇਧ ਦਿੱਤੀ ਜਾ ਰਹੀ ਆ ਤੇ ਪਹਿਲਾਂ ਤੁਸੀਂ ਆਪਣੀ ਮਿੱਟੀ ਦੀ ਪਰਖ ਕਰਾ ਲਓ। ਮਿੱਟੀ ਦੀ ਪਰਖ ਕਰਾ ਕੇ ਜਿੰਨੇ ਬੀਜ, ਜਿੰਨਾ ਪੈਸਟੀਸਾਈਡ, ਜਿੰਨੀ ਖਾਦ ਚਾਹੀਦੀ ਹੈ, ਉਨੀ ਵਰਤੋ, ਤਾਂ ਕਿ ਤੁਹਾਡਾ ਫਾਈਨੈਂਸ਼ੀਅਲ ਨੁਕਸਾਨ ਨਾ ਹੋਵੇ। ਤੇ ਜਿਹੜੀ ਓਵਰ ਫਸਲ ਲੱਗਣ ਦੇ ਕਾਰਨ, ਓਵਰ ਖਾਦ ਪੈਸਟੀਸਾਈਡ ਪੈਣ ਨਾਲ ਫਸਲ ਦਾ ਨੁਕਸਾਨ ਹੁੰਦਾ, ਜਿਹਨੇ ਖਾਣੀ ਆ ਉਹਨੂੰ ਨੁਕਸਾਨ ਹੋਣਾ, ਉਹਦਾ ਵੀ ਬਚੇ। ਅੱਜ ਇੱਥੇ ਬਹੁਤ ਸੋਹਣੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਡਾਇਰੈਕਟਰ ਸਾਹਿਬ ਖੁਦ ਆਏ ਹੋਏ ਆ, ਜਸਵੰਤ ਸਿੰਘ ਜੀ ADC ਬੈਠੇ, ਆਪ ਇੰਟਰਸਟ ਲੈ ਰਹੇ ਆ। ਮੈਂ ਤਾਂ ਕਿਸਾਨ ਭਰਾਵਾਂ ਨੂੰ ਇੱਕੋ ਹੀ ਅਪੀਲ ਕਰੂੰਗੀ ਵੀ ਹੁਣ ਆਪਾਂ ਨੂੰ ਮੌਕਾ ਵਾ, ਜਦੋਂ ਆਪਾਂ ਧਰਤੀ ਵੀ ਬਚਾਉਣੀ ਆ, ਪਾਣੀ ਵੀ ਬਚਾਉਣਾ ਤੇ ਰੁੱਖ ਵੀ ਬਚਾਉਣਾ। ਇਸ ਵਾਰ ਸਾਉਣੀ ਦੀ ਇਹਨਾਂ ਨੇ ਐਗਰੀਕਲਚਰ ਡਿਪਾਰਟਮੈਂਟ ਨੇ, ਫਾਈਨਾਂਸ ਮਿਨਿਸਟਰ ਸਾਹਿਬ ਨੇ ਇੱਕ ਅਲੱਗ ਬਜਟ ਰੱਖਿਆ, ਜਿਹੜਾ ਖੁਦ ਚੀਫ ਸਾਹਿਬ ਤੁਹਾਨੂੰ ਦੱਸਣਗੇ ਵੀ ਉਹਦੇ ਵਿੱਚ ਕੁਝ ਕੱਢ ਰਹੇ ਆ ਇਹ, ਤਾਂ ਹੀ 1 ਜੂਨ ਤੋਂ ਉਹ ਕੀਤਾ। ਬਦਲਵੀਆਂ ਫਸਲਾਂ ਲੈ ਕੇ ਆਉਣਾ ਆਪਣੇ ਸਭ ਦਾ, ਇੱਕ ਸਰਕਾਰ ਦੀ ਡਿਊਟੀ ਨਹੀਂ, ਆਪਣੇ ਸਭ ਦੀ ਡਿਊਟੀ ਆ, ਕਿਉਂਕਿ ਜੇ ਪਾਣੀ ਹੀ ਨਹੀਂ ਰਿਹਾ ਤੇ ਆਪਾਂ ਪੀਣਾ ਕੀ?
ਮੇਰਾ ਨਾਮ ਜਸਵੰਤ ਸਿੰਘ, ਡਾਇਰੈਕਟਰ ਐਗਰੀਕਲਚਰ ਪੰਜਾਬ। ਦੇਖੋ, ਖੇਤੀਬਾੜੀ ਵਿਭਾਗ ਵੱਲੋਂ ਹਰ ਸਾਲ ਜਿਹੜੇ ਹੈਗੇ ਨੇ ਉਹ ਹਰ ਜ਼ਿਲ੍ਹੇ ਦੇ ਵਿੱਚ ਦੋ ਦੋ ਕੈਂਪ ਜਿਹੜੇ ਹੈਗੇ ਨੇ ਉਹ ਲਗਾਏ ਜਾਂਦੇ ਨੇ, ਜਿਹਦੇ ਵਿੱਚ ਇੱਕ ਅਸੀਂ ਰੱਬੀ ਸੀਜ਼ਨ ਦੌਰਾਨ ਲਾਉਂਦੇ ਆ ਤੇ ਦੂਜਾ ਖਰੀਫ ਸੀਜ਼ਨ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਖਰੀਫ ਸੀਜ਼ਨ ਸ਼ੁਰੂ ਹੋਣ ਵਾਲਾ ਤੇ ਜਿਹਦੇ ਵਿੱਚ ਝੋਨਾ ਜਿਹੜੀ ਹੈਗੀ ਆ ਉਹ ਸਾਡੀ ਮੁੱਖ ਫਸਲ ਆ। ਜਿਹੜਾ ਝੋਨਾ ਹੈਗਾ ਉਹ 32 ਲੱਖ ਹੈਕਟੇਅਰ ਰਕਬੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬੀਜਿਆ ਜਾਂਦਾ। ਲੇਕਿਨ ਇਸ ਸਮੇਂ ਜਿਹੜਾ ਪੰਜਾਬ ਦੀ ਸਥਿਤੀ ਹੈਗੀ ਆ ਉਹ ਬੜੀ ਪਾਣੀ ਦੇ ਰਿਗਾਰਡਿੰਗ ਖਰਾਬ ਹੈਗੀ ਆ। ਪਾਣੀ ਜਿਹੜਾ ਹੈਗਾ ਬੜੀ ਤੇਜ਼ੀ ਜਿਹੜਾ ਹੈਗਾ ਉਹ ਥੱਲੇ ਜਾ ਰਿਹਾ ਹੈਗਾ। ਇਸ ਕਰਕੇ ਸਾਨੂੰ ਜਿਹੜਾ ਹੈਗਾ ਉਹ ਝੋਨੇ ਦੇ ਬਦਲ ਵਜੋਂ ਦੂਜੀਆਂ ਜਿਹੜੀਆਂ ਫਸਲਾਂ ਹੈਗੀਆਂ ਨੇ ਉਹ ਅਪਣਾਉਣੀਆਂ ਪੈਣਗੀਆਂ। ਤੇ ਇਸ ਸਾਲ ਜਿਹੜਾ ਹੈਗਾ ਉਹ ਸਰਕਾਰ ਵੱਲੋਂ ਵੀ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਮੱਕੀ ਦੇ, ਕਿ ਮੱਕੀ ਨੂੰ ਜਿਹੜਾ ਹੈਗਾ ਉਹ ਬਦਲਵੇਂ ਪ੍ਰਬੰਧ ਵਜੋਂ ਵਰਤਿਆ ਜਾਵੇ। ਤੇ ਇਸ ਦੇ ਉੱਤੇ ਅਸੀਂ ਪਹਿਲਾਂ ਤਿੰਨ ਜ਼ਿਲ੍ਹੇ ਜਿਹੜੇ ਹੈਗੇ ਨੇ ਉਹ ਸਿਲੈਕਟ ਕੀਤੇ ਨੇ ਤੇ ਉਹ ਤਿੰਨ ਜ਼ਿਲ੍ਹਿਆਂ ਦੇ ਵਿੱਚ ਅਸੀਂ 21,000 ਹੈਕਟੇਅਰ ਰਕਬਾ ਜਿਹੜਾ ਹੈਗਾ ਉਹ ਪੈਡੀ ਥੱਲਿਓਂ ਕੱਢ ਕੇ ਮੱਕੀ ਦੇ ਹੇਠਾਂ ਲੈ ਕੇ ਆਵਾਂਗੇ ਤੇ ਉਹਨਾਂ ਨੂੰ ਜਿਹੜਾ ਕਿਸਾਨਾਂ ਨੂੰ ਜਿਹੜਾ ਬਣਦਾ ਉਹਦਾ ਇਨਸੈਂਟਿਵ ਹੈਗਾ ਉਹ ਵੀ ਦਿੱਤਾ ਜਾਊਗਾ।
ਤੇ ਦੂਸਰੀ ਮੈਂ ਗੱਲ ਕਹਿਣਾ ਚਾਹੁੰਦਾ ਕਿ ਪੈਡੀ ਤੋਂ ਬਾਅਦ ਜਿਹੜਾ ਹੈਗਾ ਉਹ ਜਿਹੜੀ ਬੜੀ ਸਮੱਸਿਆ ਜਿਹੜੀ ਆਪਾਂ ਦੇਖੀ ਆ ਪਿਛਲੇ, ਡੂੰਘੀ ਚਿੰਤਾ ਦਾ ਵਿਸ਼ਾ ਜਿਹੜਾ ਹੈਗਾ ਕਿ ਜਿਹੜੀ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਜਿਹੜਾ ਹੈਗਾ ਉਹ ਲਗਾਤਾਰ ਜਿਹੜਾ ਹੈਗਾ ਕਈ ਵਾਰ ਉਹ ਵਾਧਾ ਹੋ ਜਾਂਦਾ। ਲੇਕਿਨ ਪਿਛਲੇ ਸਾਲਾਂ ਦੇ ਵਿੱਚ ਆਪਾਂ ਦੇਖਿਆ ਹੈਗਾ ਕਿ ਪਿਛਲੇ 3-4 ਸਾਲਾਂ ਦੇ ਵਿੱਚ ਸਾਡਾ ਜਿਹੜਾ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਡਰਾਸਟਿਕਲੀ ਚੇਂਜ ਜਿਹੜੀ ਹੈਗੀ ਉਹ ਆਈ ਆ। ਕਾਫੀ ਅਸੀਂ ਥੱਲੇ ਜਿਹੜਾ ਹੈਗਾ ਉਹ ਪਿਛਲੇ ਸਾਲ ਜਿਹੜਾ ਹੈਗਾ ਉਹ 10,000 ਦੇ ਕਰੀਬ ਜਿਹੜੀ ਅੱਗਾਂ ਦਾ ਜਿਹੜਾ ਗਿਣਤੀ ਰਹੀ ਆ, ਜੋ ਕਿ ਪਿਛਲੇ ਸਾਲਾਂ ਦੇ ਵਿੱਚ ਕਿਤੇ ਜਾ ਕੇ ਉਹ ਜਿਹੜੀ 40 40, 50, 70 70 ਹਜ਼ਾਰ ਤੱਕ ਵੀ ਜਿਹੜੀ ਹੈਗੀ ਉਹ ਗਿਣਤੀ ਰਹਿੰਦੀ ਰਹੀ ਆ। ਤੇ ਇਸ ਦਾ ਡਰਾਸਟਿਕਲੀ ਚੇਂਜ ਆ। ਲੇਕਿਨ ਇਸ ਸਾਲ ਜਿਹੜਾ ਹੈਗਾ ਸਰਕਾਰ ਦਾ ਜ਼ੀਰੋ ਬਰਨਿੰਗ ਟਾਰਗੇਟ ਹੈਗਾ ਤੇ ਇਸ ਕਰਕੇ ਅਸੀਂ ਆਪਣੇ ਵਿਭਾਗ ਨੂੰ ਜਿਹੜੀਆਂ ਹੈਗੀਆਂ ਨੇ ਉਹ ਦਿਸ਼ਾ ਨਿਰਦੇਸ਼ ਜਿਹੜੇ ਹੈਗੇ ਨੇ ਉਹ ਸਾਰੇ ਅਫਸਰਾਂ ਨੂੰ ਜਾਰੀ ਕਰ ਦਿੱਤੇ ਗਏ ਨੇ ਕਿ ਇਸ ਸਾਲ ਅਸੀਂ ਕਿਤੇ ਵੀ ਜਿਹੜਾ ਹੈਗਾ ਉਹ ਅੱਗ ਨਹੀਂ ਲੱਗਣ ਦੇਵਾਂਗੇ ਤੇ ਜ਼ੀਰੋ ਬਰਨਿੰਗ ਜਿਹੜਾ ਹੈਗਾ ਉਹ ਪੰਜਾਬ ਨੂੰ ਬਣਾਵਾਂਗੇ। ਤੇ ਇਸੇ ਤਹਿਤ ਜਿਹੜਾ ਹੈਗਾ ਉਹ ਮਸ਼ੀਨਾਂ ਦੀ ਵੀ ਅਸੀਂ ਵੰਡ ਕਰਾਂਗੇ ਇਸ ਵਾਰ। ਤੇ ਇਸ ਸਾਲ ਜਿਹੜਾ ਸਾਡਾ ਮੁੱਖ ਮਸ਼ੀਨਾਂ ਦੇ ਵਿੱਚ ਜਿਹੜਾ ਮੁੱਖ ਉਦੇਸ਼ ਰਹੇਗਾ ਕਿ ਅਸੀਂ ਜਿਹੜਾ ਸੈਲਫ ਹੈਲਪ ਗਰੁੱਪਸ ਜਾਂ ਕਸਟਮਰਿੰਗ ਸੈਂਟਰਸ ਹੈਗੇ ਨੇ, ਉਹਨਾਂ ਨੂੰ ਜਿਹੜਾ ਹੈਗਾ ਉਹ ਤਰਜੀਹ ਦੇ ਉੱਤੇ ਮਸ਼ੀਨਰੀ ਮੁਹੱਈਆ ਕਰਵਾਵਾਂਗੇ, ਤਾਂ ਜੋ ਕਿ ਜਿਹੜੇ ਕਿਸਾਨ ਵੀਰ ਮਸ਼ੀਨ ਨਹੀਂ ਖਰੀਦ ਸਕਦੇ ਜਾਂ ਆਰਥਿਕ ਪੱਖੋਂ ਕਮਜ਼ੋਰ ਨੇ, ਉਹ ਉਹਨਾਂ ਸੈਲਫ ਹੈਲਪ ਗਰੁੱਪਾਂ ਤੋਂ ਮਸ਼ੀਨਾਂ ਲੈ ਕੇ ਆਪਣੇ ਖੇਤਾਂ ਦੇ ਵਿੱਚ ਬਿਜਾਈ ਕਰ ਸਕਦੇ।